ਪ੍ਰਸ਼ਾਸਨ ਹੋਊਗਾ, ਐਸਐਸਪੀ ਹੋਊਗਾ, ਡੀਐਸਪੀ ਸਾਰੇ ਹੋਣਗੇ। ਅਸੀਂ ਓਨਾ ਟਾਈਮ ਇੱਥੋਂ ਹਿੱਲਾਂਗੇ ਨਹੀਂ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲੂਗਾ।
ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਚੇਤਾਵਨੀ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੜਕਾਂ ਤੇ ਹੁੜਦੰਗ ਮਚਾਉਂਦੀ ਭੀੜ। ਗਰਮੀ ਦੇ ਮੌਸਮ ਵਿੱਚ ਹਿੰਸਾ ਨਾਲ ਸੁਲਗ ਰਹੀਆਂ ਇਹ ਤਸਵੀਰਾਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਸ਼ਹਿਰ ਪਟਿਆਲਾ ਦੀਆਂ ਨੇ। ਭੜਕੀ ਹੋਈ ਇਸ ਭੀੜ ਨੇ ਪਟਿਆਲਾ ਬਠਿੰਡਾ ਰੋਡ ਤੇ ਅੱਜ ਸਵੇਰ ਤੋਂ ਹੰਗਾਮਾ ਮਚਾਇਆ ਹੋਇਆ ਸੀ। ਪਹਿਲਾਂ ਪ੍ਰਦਰਸ਼ਨਕਾਰੀਆਂ ਨੇ ਸੜਕ ਨੂੰ ਜਾਮ ਕੀਤਾ, ਸਰਕਾਰ ਤੇ ਪੁਲਿਸ ਨੂੰ ਚੇਤਾਵਨੀ ਦਿੱਤੀ, ਫਿਰ 1 ਘੰਟੇ ਦਾ ਅਲਟੀਮੇਟਮ ਖਤਮ ਹੋਣ ਤੇ ਆਪਣਾ ਗੁੱਸਾ ਦਿਖਾਉਣਾ ਸ਼ੁਰੂ ਕਰ ਦਿੱਤਾ। ਨਾਅਰੇਬਾਜ਼ੀ ਤੋਂ ਬਾਅਦ ਇਹਨਾਂ ਨੇ ਰਾਹ ਜਾਂਦੀ ਸਵਾਰੀਆਂ ਨਾਲ ਭਰੀ ਬੱਸ ਨੂੰ ਰੋਕ ਕੇ ਉਸ ਦੇ ਸ਼ੀਸ਼ੇ ਤੋੜ ਦਿੱਤੇ। ਬਾਜ਼ਾਰ ਵਿੱਚ ਖੂਬ ਹੁੜਦੰਗ ਮਚਾਇਆ। ਸ਼ਹਿਰ ਦੀਆਂ ਸੜਕਾਂ ਤੇ ਪ੍ਰਦਰਸ਼ਨ ਕਰਨ ਵਾਲੇ ਇਹ ਲੋਕ ਇੱਕ ਦਲਿਤ ਮੁੰਡੇ ਪਾਰਸ ਦੇ ਕਤਲ ਤੋਂ ਭੜਕੇ ਹੋਏ ਸਨ। ਬੀਤੀ ਸ਼ਾਮ ਨੂੰ ਮੁੰਡਿਆਂ ਦੇ ਦੋ ਗੁੱਟਾਂ ਵਿਚਕਾਰ ਹੋਈ ਲੜਾਈ ਵਿੱਚ ਪਾਰਸ ਨਾਂ ਦਾ ਮੁੰਡਾ ਮਾਰਿਆ ਗਿਆ, ਜਦੋਂ ਕਿ ਇੱਕ ਹੋਰ ਸਾਗਰ ਨਾਂ ਦਾ ਮੁੰਡਾ ਜ਼ਖਮੀ ਹੋ ਗਿਆ ਸੀ, ਜਿਸ ਦੇ ਰੋਸ ਵਿੱਚ ਇਨਸਾਫ ਲੈਣ ਲਈ ਅੱਜ ਸਵੇਰ ਤੋਂ ਪੂਰਾ ਦਲਿਤ ਭਾਈਚਾਰਾ ਸੜਕਾਂ ਤੇ ਉਤਰਿਆ ਹੋਇਆ ਸੀ।
ਸਾਡੇ ਦੋ ਮੁੰਡਿਆਂ ਨੂੰ ਬੁਲਾ ਕੇ ਆਜ਼ਾਦ ਗਰੁੱਪ ਦੇ ਮੈਂਬਰਾਂ ਨੇ, ਜੈਲਦਾਰ ਜੱਸੇ ਹੋਰਾਂ ਨੇ, ਇਹਨਾਂ ਨੇ ਇਹਨਾਂ ਨੂੰ ਆਪਣੀ ਕੋਠੀ 'ਚ ਬੁਲਾਇਆ ਪੀਜੀ ਦੇ ਅੰਦਰ। ਸਿਆਸਤ ਦੇ ਨਾਲ ਇਹਨਾਂ ਦਾ ਨਸ਼ਾ ਕੀਤਾ ਪਿਆ ਸੀ ਤੇ ਬਕਾਇਦਾ ਕਿਰਪਾਨਾਂ ਛੁਰਿਆਂ ਨਾਲ ਉਹਨਾਂ ਦੇ ਵਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਸਾਡਾ ਮੁੰਡਾ ਪਾਰਸ, ਉਹਦੀ ਡੈਥ ਹੋ ਗਈ ਤੇ ਇੱਕ ਜਿਹੜਾ ਸਾਡਾ ਮੁੰਡਾ ਸਾਗਰ ਆ, ਉਹ ਇੱਥੇ ਦਾਖਲ ਆ ਜੀ ਅੰਦਰ।
ਪੁਲਿਸ ਨੇ ਕੁਝ ਸਮਾਂ ਤੱਕ ਪ੍ਰਦਰਸ਼ਨਕਾਰੀਆਂ ਦੀ ਜ਼ਿਆਦਤੀ ਨੂੰ ਦੇਖਿਆ, ਪਰ ਭੜਕਾਹਟ ਵੱਧਦੀ ਦੇਖ ਕੇ ਆਖਿਰਕਾਰ ਪੁਲਿਸ ਨੇ ਆਪਣਾ ਡੰਡਾ ਵਰ੍ਹਾ ਕੇ ਪ੍ਰਦਰਸ਼ਨਕਾਰੀਆਂ ਨੂੰ ਕਾਬੂ ਕੀਤਾ। ਪੁਲਿਸ ਵੱਲੋਂ ਸਥਿਤੀ ਕੰਟਰੋਲ ਕਰਨ ਤੋਂ ਬਾਅਦ ਪ੍ਰਦਰਸ਼ਨਕਾਰੀ ਰਜਿੰਦਰਾ ਹਸਪਤਾਲ ਦਾ ਮੁੱਖ ਗੇਟ ਜਾਮ ਕਰਕੇ ਧਰਨਾ ਲਾ ਕੇ ਬੈਠ ਗਏ ਨੇ। ਸ਼ਾਮ 4 ਵਜੇ ਤੱਕ ਪ੍ਰਦਰਸ਼ਨਕਾਰੀਆਂ ਦਾ ਧਰਨਾ ਲਗਾਤਾਰ ਜਾਰੀ ਸੀ। ਧਰਨੇ ਤੇ ਬੈਠੇ ਲੋਕਾਂ ਨੇ ਇਨਸਾਫ ਮਿਲਣ ਤੱਕ ਚੱਕਾ ਜਾਮ ਰੱਖਣ ਦੀ ਚੇਤਾਵਨੀ ਦਿੱਤੀ ਹੈ।
ਜਿਨ੍ਹਾਂ ਬੰਦਿਆਂ ਨੇ ਇਹ ਕੰਮ ਕੀਤਾ ਹੈਗਾ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਬਸ ਸਾਡੇ ਵੱਲੋਂ ਇਹੀ ਮੁੱਖ ਧਰਨਾ ਗਾ ਜਿਹੜਾ ਸਾਡਾ, ਉਸ ਤੋਂ ਬਾਅਦ ਅਸੀਂ ਇੱਥੋਂ ਉੱਠਾਂਗੇ ਜੀ।
ਦੋਵਾਂ ਧਿਰਾਂ ਵਿਚਕਾਰ ਲੜਾਈ ਦਾ ਕਾਰਨ ਜਾਣਨ ਤੋਂ ਬਾਅਦ ਹੀ ਮਾਮਲੇ ਦੀਆਂ ਪਰਤਾਂ ਖੁੱਲਣਗੀਆਂ, ਪਰ ਉਦੋਂ ਤੱਕ ਭੜਕੇ ਮਾਹੌਲ ਨੂੰ ਸ਼ਾਂਤ ਰੱਖਣਾ ਪੁਲਿਸ ਪ੍ਰਸ਼ਾਸਨ ਲਈ ਚੁਣੌਤੀ ਬਣਿਆ ਰਹੇਗਾ।